ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਹਿਮੂਦਪੁਰਾ ਤੇ ਸੱਜਣੋ ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਇਸ ਵੇਲੇ ਗੁਰਵੰਤ ਵੀਰ ਤੇ ਗੁਰਜੰਟ ਦੇ ਘਰੋਂ ਤੁਹਾਨੂੰ ਮੱਝਾਂ ਝੋਟੀਆਂ ਵਿਖਾਵਾਂਗੇ ਪੰਜ ਛੇ ਤੇ ਦੋ ਵਿਖਾ ਦਿਆਂਗੇ ਵਹਿੜਾਂ। ਸੂਏ ਸਵਾਏ ਪਸ਼ੂ ਆ ਸੱਜਣੋ, ਵਿੱਚ ਕੋਈ ਇੱਕ ਅੱਧੀ ਭਾਵਾਂ ਗੱਭਣ ਹੋਵੇ। ਆ ਨੀਲੀ ਰਾਵੀ ਦੀ ਝੋਟੀ ਸੂਈ ਸਵਾਈ, ਆਹ ਵੇਖੋ ਟੇਢੇ ਪਟੇ ਦੇ ਵਿੱਚ ਸੂਈ ਸਵਾਈ ਬੂਰੀ ਗੱਭਣ ਮੈਂਹ ਤਿਆਰ, ਸੀਆ ਬੜਾ ਲੱਗਿਆ ਹੋਇਆ ਤੇ ਕਰਮ ਵਾਲੀਆਂ ਨੇ ਐਨ ਧੁੱਪ ਦਾ ਆਨੰਦ ਲੈ ਰਹੀਆਂ। ਤੇ ਅੱਗੇ ਆ ਜਾਓ, ਦੋ ਵਹਿੜਾਂ ਜਿਹੜੀਆਂ ਕੈਮਰੇ ਤੇ ਕਰ ਦੇਣੀਆਂ ਆਪਾਂ, ਇਹ ਵੀ ਵਿਕਰੀ ਵਾਲੀਆਂ ਗੱਭਣਾਂ ਵਹਿੜਾਂ ਚੰਗੀਆਂ ਨਿੱਗਰ ਵਜਨ ਵੁਜਨ ਵਾਲੀਆਂ। ਲੇਖਾ ਜੋਖਾ ਸਾਰਾ ਜਿਹੜਾ ਇਹਨਾਂ ਦਾ ਹੋਊਗਾ ਸੱਜਣੋ, ਉਹ ਆਪਾਂ ਤੁਹਾਨੂੰ ਮਾਲਕ ਤੋਂ ਲੈ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਕਿੰਨੇ ਕਿੰਨੇ ਦਿਨ ਬਾਕੀ ਹੈ, ਚਮਕ ਦਮਕ ਵੇਖਿਓ ਵਹਿੜ ਦੇ ਵਿੱਚ, ਬੜੀ ਸ਼ਾਨਦਾਰ। ਤੇ ਆ ਵੀ ਵੱਛੀ, ਕਿਆ ਬਾਤਾਂ ਹੀ ਆ। ਆਜੋ ਬੂਰੀ ਤੋਂ ਸ਼ੁਰੂ ਕਰਦੇ ਆ ਤੇ ਉਸ ਤੋਂ ਬਾਅਦ ਫਿਰ ਆਪਾਂ ਅੱਗੇ ਅੱਗੇ ਕੱਲਾ ਕੱਲਾ ਪਸ਼ੂ ਤੋਰ ਤਾਰ ਕੇ ਵੇਖੀ ਚੱਲਾਂਗੇ, ਡਿਟੇਲ ਲਈ ਚੱਲਾਂਗੇ। ਰੇਟ ਵੀਡੀਓ 'ਚ ਹੁੰਦੇ ਆ, ਜਿਹੜਾ ਵੀ ਪਸੰਦ ਆ ਜਾਂਦਾ ਸੱਜਣੋ ਤਸੱਲੀ ਕਰਕੇ ਖਰੀਦਦਾਰੀ ਕਰਿਓ। ਤੁਹਾਡਾ ਧੰਨਵਾਦ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਉਹ ਵੀ ਆਲ ਤੇ ਸੈੱਟ ਕਰ ਲਿਓ, ਉਹ ਵੀ ਤੁਹਾਡਾ ਧੰਨਵਾਦ। ਤੇ ਜੇ ਫੇਸਬੁੱਕ ਤੇ ਚਲੇ ਗਏ ਉਧਰ ਵੀ ਕਰ ਦਿਓ ਪਕੜ ਤੇਜ਼। ਗੁਰਵੰਤ ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਸੁਣਾ?
ਵਧੀਆ ਵੀਰ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ? ਐਡਰੈਸ ਆਪਣਾ?
ਐਡਰੈਸ ਹੈਗਾ ਵੀਰ ਜੀ, ਨਾਮ ਮੇਰਾ ਗੁਰਵੰਤ ਸਿੰਘ, ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਓਕੇ ਰਿਪੋਰਟ ਆ ਨਾ ਜਮਾਂ?
ਹਾਂਜੀ, ਓਕੇ ਜੀ।
ਤੇ
ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ, ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ।
ਬਾਕੀ ਤਾਂ ਆਪਾਂ ਸਕਰੀਨ ਤੇ ਵੀ ਚਲਾਵਾਂਗੇ ਹਨਾ।
ਹਾਂਜੀ ਹਾਂਜੀ
ਤੇ ਫਿਰ ਅੱਜ ਬੂਰੀ ਤੋਂ ਸ਼ੁਰੂ ਕਰ ਲਈਏ।
ਹਾਂਜੀ। ਅੱਜ ਹੈਗੇ ਜੀ ਆਪਣੇ ਕੋਲ ਸ- ਸੱਤ ਨਗ ਜੀ।
ਕਿਆ ਬਾਤ ਹੈ ਯਾਰ।
ਹਾਂ, ਪੰਜ ਮੱਝਾਂ ਝੋਟੀਆਂ ਤੇ ਦੋ ਵਹਿੜਾਂ।
ਪੰਜ ਮੱਝਾਂ ਝੋਟੀਆਂ ਤੇ ਦੋ ਵਹਿੜਾਂ, ਤੇ
ਹਾਂ, ਜਿਹਦੇ ਵਿੱਚ ਚ- ਚਾਰ ਸੂਏ ਸਵਾਏ ਤੇ ਦੋ ਵਹਿੜਾਂ ਸੂਣ ਵਾਲੀਆਂ ਤੇ ਇੱਕ ਆ ਬੂਰੀ ਸੂਣ ਵਾਲੀ ਜੀ।
ਓਕੇ, ਦੋ ਵਹਿੜਾਂ ਸੂਣ ਵਾਲੀਆਂ ਤੇ ਦੋ ਮੱਝਾਂ ਵੀ ਵਿੱਚ ਸੂਣ ਵਾਲੀਆਂ।
ਹਾਂਜੀ ਹਾਂਜੀ। ਨਹੀਂ, ਮੱਝ ਇੱਕ ਸੂਣ ਵਾਲੀ ਬੂਰੀ।
ਮੱਝ ਬੂਰੀ ਕੱਲੀ ਸੂਣ ਵਾਲੀ, ਬਾਕੀ ਸਾਰਾ ਮਾਲ ਸੂਇਆ ਸਵਾਇਆ।
ਹਾਂਜੀ
ਤੇ ਜੇ ਬੂਰੀ ਦੀ ਗੱਲ ਕਰੀਏ ਤਾਂ ਜੱਟਾ ਬੜੀ ਲਿਆਇਆ ਲੱਭ ਕੇ ਗੋਲਡਨ ਬੂਰੀ ਹਨਾ।
ਹਾਂਜੀ, ਬੂਰੀ ਤਿਲਾਂ ਵਾਲੀ। ਹਾਂਜੀ
ਨਹੀਂ ਬਹੁਤ ਚੰਗੀ ਹੈ ਮੈਂਹ ਤੇਰੀ।
ਹਾਂਜੀ।
ਤੇ ਸੂਆ ਕਿਹੜਾ ਸੂੰਦੀ ਆ ਫਿਰ?
ਦੂਜਾ ਸੂਆ ਸੂਣਾ ਜੀ ਇਹਨੇ ਝੋਟੀ।
ਦੂਜਾ ਸੂਆ, ਕਿਆ ਬਾਤ ਆ।
ਹਾਂਜੀ,
ਤੇ ਹੁਣ ਪਹਿਲੇ ਸੂਏ ਦਾ ਦੁੱਧ ਦੱਧ ਦਾ ਕੀ ਰਿਕਾਰਡ ਇਹਦੇ ਮਾਲਕਾਂ ਨੇ ਦੱਸਿਆ ਕੁਛ ਕਿ?
ਪਹਿਲੇ ਸੂਏ ਸੰਧੂ ਸਾਹਿਬ ਨੇ ਬਾਰਾਂ ਤੋਂ ਪਲੱਸ ਹੀ ਦਿੱਤਾ।
ਠੀਕ ਆ, ਇਹਨਾਂ ਤਾਂ ਯਾਰ ਦਿੱਤਾ ਵੀ ਹੋਊਗਾ, ਨਿੱਗਰ ਝੋਟੀ ਆ।
ਹਾਂਜੀ ਹਾਂਜੀ, ਥਣ ਥਣ ਬਹੁਤ ਚੰਗਾ, ਤੇਰਾਂ ਚੌਦਾਂ ਕਿਲੋ ਦੁੱਧ ਭਰਾ ਜੂਗੀ ਯਾਰ ਕਿ ਆਰਾਮ ਨਾਲ।
ਬਾਕੀ ਬੂਥੀ ਬਾਥੀ ਸੋਹਣੀ ਆ ਤੇ ਵਜਨ ਵਜਨ ਚੰਗਾ ਹਨਾ।
ਹਾਂਜੀ,
ਬਾਕੀ ਸੱਜਣੋ ਵਿਰਲ ਵਰਲ ਬੜੀ ਲੱਗੀ ਆ ਝੋਟੀ ਨੂੰ, ਤੇ
ਅਜੇ ਸੰਧੂ ਸਾਹਿਬ ਇੱਕ ਹਫ਼ਤਾ ਨਹੀਂ ਝੋਟੀ ਸੂੰਦੀ।
ਹਾਂ ਕਰਦੀ ਕਰਾਉਂਦੀ ਲੈ ਜੂ ਹਨਾ।
ਹਾਂਜੀ, ਹੋਰ ਵੀ ਫੁੱਲ ਆ ਵੱਟ ਉੱਟ ਜੇ ਕੱਢ ਕੇ ਸੂਗੀ, ਢਿੱਲਾਂ ਬਹੁਤ ਹੈ ਜੀ।
ਢਿੱਲਾਂ ਬਹੁਤ ਆ, ਤੋਰ ਕਰਾ ਚੱਕ ਇਹਦੀ। ਤੇ ਥਣਾਂ ਲਿਓ ਭਾਰ ਲਿਓ ਤਾਂ ਬੇਫਿਕਰੀ ਹੈ ਨਾ।
ਹਾਂਜੀ, ਥਣ ਪਿੱਛੇ ਦੀ ਆਪਣੀ ਇਸ ਟਾਈਮ ਤੇ ਗਰੰਟੀ।
ਠੀਕ ਆ, ਥਣ ਟੈਪ ਲਵੇ ਭਾਰ ਦੀ ਤਾਂ ਕੋਈ ਵਿਚਾਰੀ ਨੂੰ ਮਹਾਰਾਜ ਦੀ ਕਿਰਪਾ ਨਾਲ ਸ਼ਿਕਾਇਤ ਹੈ ਨਹੀਂ ਹਨਾ।
ਹਾਂਜੀ ਹਾਂਜੀ,
ਤੇ ਬਾਕੀ ਸੱਜਣੋ ਗੋਲਡਨ ਬੂਰੀ ਇਸ ਕਰਕੇ ਕਿਹਾ ਕਿ ਗੋਲਡਨ ਭਾਫ ਬਹੁਤ ਮਾਰਦੀ ਆ, ਐਨ ਧੁੱਪੇ ਖੜੀ ਆ ਤੇ ਮੱਲਾਂ ਵਰਗੀ ਆ ਸੱਜਣੋ, ਨਿੱਗਰ ਨੁੱਗਰ ਚੰਗੀ ਆ ਝੋਟੀ।
ਇਹ ਗੱਲੋਂ ਸੰਧੂ ਸਾਹਿਬ ਭੁੱਸੀ ਨਹੀਂ ਗੀ, ਵਜ਼ਨ ਵਜੂਦ ਵੱਲੋਂ ਫੁੱਲ ਆ।
ਹੂੰ ਹਾਂ, ਨਹੀਂ ਓਕੇ ਰਿਪੋਰਟ ਆ। ਤੇ ਬਾਕੀ ਥਣ ਵੀ ਸੱਜਣੋ ਕੰਮ ਦਾ ਲੱਗਿਆ ਹੋਇਆ, ਕੋਈ ਐ ਨਹੀਂ ਗੱਲ। ਤੇ ਚਾਰਾਂ ਥਣਾਂ ਦਾ ਮੰਨ ਲਓ ਵੀ ਸਾਈਜ਼ ਵੀ ਇੱਕੋ ਜਿਹਾ, ਕੋਈ ਐ ਨਹੀਂ ਕੋਈ ਲੰਮਾ ਜਾਂ ਵੱਡਾ ਛੋਟਾ।
ਹਾਂਜੀ,
ਤੇ ਬਾਕੀ ਝੋਟੀ ਦਾ ਸੁਭਾਅ ਵੀ ਤੁਹਾਡੇ ਸਾਹਮਣੇ ਆ।
ਠੰਡੀ ਧੀਰੀ ਬਹੁਤ।
ਹਾਂ ਨਹੀਂ ਓਕੇ ਆ। ਤੇ ਬਾਕੀ ਫਿਰ ਐਂ ਵੀ ਕਹਿ ਦਈਏ ਬਟਨਾਂ ਵਾਲੀ ਵੀ ਆ ਹਨਾ।
ਹਾਂਜੀ, ਬਟਨਾਂ ਵਾਲੀ।
ਬਾਕੀ ਸਾਂਭਣ ਵਾਲੇ ਸੱਜਣ ਨੇ ਵੀ ਸੱਜਣੋ ਚੰਗੀ ਸੰਭਾਈ ਕੀਤੀ ਹੋਈ ਆ।
ਸਾਰੀਆਂ ਹੀ ਕੁਆਲਟੀਆਂ ਹੈਗੀਆਂ, ਬੋਰੀ ਤਿਲਾਂ ਵਾਲੀ, ਗੋਲਡਨ ਬੋਰੀ, ਸਭ ਕੁਝ ਹੈਗਾ ਜੀ।
ਹਾਂ ਵਾਕਈ। ਤੇ ਬਾਕੀ ਫੇਸ ਵੀ ਸੋਹਣਾ, ਮੂੰਹ ਨਿੱਕਾ ਜਿਹਾ।
ਹਾਂਜੀ,
ਨਹੀਂ ਠੀਕ ਆ ਜੱਟਾ, ਓਕੇ ਰਿਪੋਰਟ ਝੋਟੀ ਆ ਤੇਰੀ, ਕੋਈ ਸ਼ੱਕ ਨਹੀਂ। ਤੇ ਬਾਕੀ ਸੱਜਣੋ ਹੁਣ ਇਹਦੀਆਂ ਸਿਫਤਾਂ ਕੀਤੀਆਂ ਆਪਾਂ, ਤੇ ਗੱਲ ਹੁਣ ਮੁੱਲ ਮੁੱਲ ਤੇ ਮੁੱਕਣੀ ਆ ਵੀ ਇਹਦਾ ਰੇਟ ਕੀ ਕਰਦਾ ਵੀਰ। ਕੋਸ਼ਿਸ਼ ਕਰਾਂਗੇ ਵੀ ਜਾਇਜ਼ ਰੇਟ ਰੱਖੀਏ। ਤੇ ਬਾਕੀ ਸੱਜਣੋ ਗਾਂ ਵੀ ਪਸ਼ੂ ਜਿਹੜਾ ਨਾ ਯਾਰ ਬਹੁਤ ਘੱਟ ਮਿਲਦਾ, ਜਿਹਦੇ ਕਾਰਨ ਨਾ ਰੇਟ ਸਾਰੇ ਭੈਣਾਂ ਭਰਾਵਾਂ ਨੂੰ ਪਤਾ ਵੀ ਟਫ ਹੋਏ ਪਏ ਆ। ਆਹ ਵੇਖੋ ਇਹਦੇ ਆਪਸੀ ਗੈਪ ਨਾ ਮੰਨ ਲਓ ਵੀ ਸੋਹਣੀ ਵਿਰਲ ਲੱਗੀ ਹੋਈ ਆ। ਤੇ ਸਾਹ ਫਿਰ ਇਹਦਾ ਰੇਟ ਕਿੰਨਾ ਕੁ ਰੱਖ ਦਈਏ ਜਿਹੜੀ ਦੇ ਦੇਣੀ ਆ?
ਢਿੱਲਾ ਢੁੱਲਾ ਬਹੁਤ ਹੈ ਵੇਖੋ। ਸੰਧੂ ਸਾਹਿਬ ਇਹਦੀ ਜਿਹੜੀ ਅੱਜ ਦੀ ਡਿਮਾਂਡ ਹੈ ਜਿਹੜੀ ਸਹੀ ਇਹਦੀ, ਜਿੱਥੇ ਆਪਾਂ ਦੇ ਦੇਣੀ ਹੈ ਸਵਾ ਲੱਖ ਰੁਪਈਆ।
ਇੱਕ ਲੱਖ ਤੇ ਪੱਚੀ ਹਜ਼ਾਰ ਦੀ ਦੇ ਦਈਏ, ਉਹ ਚੋਂ ਪਿਆਰ ਮੁਹੱਬਤ ਹੋ ਜੂ ਹਨਾ।
ਹਾਂਜੀ, ਉਹ ਚੋਂ ਕੋਈ ਮਾਨਤਾ ਨਹੀਂ ਹੋ ਜਾਊਗਾ ਮੌਕੇ ਤੇ ਮਾਨਤਾ।
ਤੇ ਬਾਕੀ ਝੋਟੀ ਵੀ ਚੰਗੀ ਆ ਹਨਾ,
ਝੋਟੀ ਬਹੁਤ ਚੰਗੀ ਹੈ, ਮੰਗਣ ਨੂੰ ਭਾਵੇਂ ਡੇਢ ਮੰਗ ਲੈਂਦੇ, ਪਰ ਆਪਾਂ ਗੱਲ ਉਹ ਕਰਨੀ ਜਿੱਥੇ ਦੇ ਦੇਣੀ।
ਦੇ ਦੇਣੀ ਹਨਾ ਇੱਕ ਲੱਖ ਤੇ ਪੱਚੀ ਹਜ਼ਾਰ।
ਹਾਂਜੀ,
ਲਓ ਵੀ ਸੱਜਣੋ ਸਟਾਰਟਿੰਗ ਦੇ ਵਿੱਚ ਬੂਰੀ ਟੌਪ ਦੀ ਝੋਟੀ ਵਿਖਾਈ ਆ ਤੇ ਇੱਕ ਪੱਚੀ। ਤੇ ਇਹਦਾ ਕੀ ਹਿਸਾਬ ਕਿਤਾਬ ਆ?
ਇਹ ਤੀਜਾ ਸੂਆ ਸੂਈ ਜੀ।
ਠੀਕ ਆ, ਤੀਸਰਾ ਸੂਆ ਸੂਪੀ ਕਿੰਨੇ ਦਿਨਾਂ ਦੀ ਸੂਈ ਆ?
ਹਾਂਜੀ, ਅੱਜ ਚੌਥਾ ਦਿਨ ਹੋ ਗਿਆ ਇਹਨੂੰ ਸੂਈ ਨੂੰ।
ਚਾਰਾਂ ਦਿਨਾਂ ਦੀ ਸੂਈ ਆ। ਤੇ ਕਿੰਨੇ ਕ ਬੌਲੇ ਦੁੱਧ ਤੇ ਆ ਗਈ?
ਹੁਣ ਤੇਰਾਂ ਕਿਲੋ ਬੋਲਾ ਹੋਊ ਇਹਦੇ ਥੱਲੇ ਇਸ ਟਾਈਮ ਤੇ ਜਿਹੜਾ ਤਿਆਰ।
ਚੋਣ ਬੜੀ ਚੰਗੀ ਨਿਕਲੀ ਹੋਊ ਹਨਾ,
ਹਾਂਜੀ, ਚੋਣ ਚਾਣ ਚਵਾ ਪਸਵਾ ਬਹੁਤ ਚੰਗਾ ਨਿਕਲਿਆ।
ਕਿਉਂਕਿ ਥਣ ਬੜਾ ਕੰਮ ਦਾ ਲੱਗਾ ਇਹਨੂੰ ਵੀ।
ਹਾਂ ਹਾਂਜੀ, ਬੱਚਾ ਬੱਚਾ ਬਹੁਤ ਚੰਗਾ ਪਾਇਆ, ਇੰਨਾ ਕੱਟਾ ਦੇਤਾ ਵੇਖੋ।
ਇਹ ਚਲੋ ਉਹ ਤਾਂ ਕੁਦਰਤੀ ਦੇਣ, ਵਾਕਈ ਬੱਚੇ ਬਹੁਤ ਟੌਪ ਦੇ ਲਾਉਂਦੀ ਹੈ ਨਾ, ਆਪਦਿਆਂ ਵਾਂਗੂ ਟੇਢੇ ਕੱਟ ਦਾ ਹੀ ਲੱਗੀ।
ਹਾਂਜੀ ਹਾਂਜੀ, ਬੱਚਾ ਬਹੁਤ ਚੰਗਾ ਪਾਇਆ। ਹਾਂਜੀ,
ਨਹੀਂ ਠੀਕ ਆ, ਅੱਖ ਉੱਖ ਮੈਂ ਦੀ ਬਹੁਤ ਚੰਗੀ, ਕੱਢ ਖਾਂ ਬਾਹਰ ਤੋਰ ਕਰਾ ਚੱਕ। ਇਹਦਾ ਧੁੱਪੇ ਜੀਭ ਕੱਢੀ ਜਾਂਦੀਆਂ, ਇੰਨੀ ਗਰਮੀ ਹੋ ਗਈ ਹੈ ਨਾ।
ਦਿਨ ਚੰਗਾ ਲੱਗਾ ਸੰਧੂ ਸਾਹਿਬ ਅੱਜ।
ਬੜਾ ਸੀਆ ਲੱਗਾ ਤੇਰੇ ਇੱਥੇ ਸੱਜਣੋ ਵੇਖੋ ਯਾਰ,
ਹਾਂਜੀ,
ਤੇ ਬਾਕੀ ਨਾ ਮੰਨ ਲਓ ਹੁਣ ਇਹਦੇ ਕੋਲੇ ਤੇਰਾਂ,
ਆ ਤੇਰਾਂ ਕਿਲੋ, ਪੰਦਰਾਂ ਤੋਂ ਪਲੱਸ ਸੰਸਦ ਦੁੱਧ ਚਵਾਊਗੀ, ਅੰਦਰ ਨਹੀਂ ਰਹਿੰਦੀ।
ਓਕੇ, ਪੰਦਰਾਂ ਤੋਂ ਪਲੱਸ ਸੱਜਣੋ ਵੀਰ ਕਹਿੰਦਾ ਵੀ ਦੁੱਧ ਚ ਚੋਣ ਸੌ ਦੀ ਸੌ,
ਹਾਂਜੀ, ਚੋਣ ਬਹੁਤ ਚੰਗੀ।
ਲੇਵਾ ਵੀ ਚੰਗਾ ਮੈਂ ਥੱਲੇ ਹਨਾ।
ਚਵਾ ਤੇ ਇਹੋ ਜਿਹਾ।
ਤੜਕੇ ਦੀ ਕਿੰਨੇ ਕੁ ਵਜੇ ਦੀ ਚਵਾਈ ਆ? ਲੈ ਚੱਲ ਕੋਈ ਨਹੀਂ, ਛੇ ਵਜੇ ਦੀ ਚਵਾਈ ਆ ਸੱਜਣੋ, ਤਿੰਨ ਕੁ ਵਜੇ ਦਾ ਸਮਾਂ ਹੋਊਗਾ ਮੰਨਣਾ ਮੇਰਾ, ਕੋਈ ਅੱਧਾ ਘੰਟਾ ਪੰਦਰਾਂ ਵੀਹ ਮਿੰਟ ਇੱਧਰ ਉੱਧਰ ਹੋ ਸਕਦੇ ਆ।
ਸਵੇਰੇ ਆਪਣੀ ਛੇ ਵਜੇ ਦੀ ਚਵਾਈ।
ਮੰਨ ਲਓ ਵੀ ਤਿੰਨ ਸਵਾ ਤਿੰਨ ਦੇ ਵਿੱਚ ਵਿੱਚ ਹੀ ਆ ਸਮਾਂ।
ਚਵਾਈ ਤਾਂ ਸੰਧੂ ਸਾਹਿਬ ਇਹੋ ਜਿਹੀ ਭਾਵੇਂ ਜਵਾਕ ਭਾਰੀ।
ਹਾਂ ਵੀ ਥਣ ਬੜਾ ਕੰਮ ਦਾ ਲੱਗਾ ਹਨਾ।
ਹਾਂਜੀ ਹਾਂਜੀ ਆਹ ਧਰਮ ਰਾਜ ਨੇ।
ਮਾਰਨੀਆਂ ਧਾਰਾਂ ਦੋ ਦੋ? ਨਹੀਂ ਠੀਕ ਆ, ਇਹ ਵੀ ਵਾਧਾ। ਸੱਜਣੋ ਬੱਚਾ ਵੀਰ ਕਹਿੰਦਾ ਵੀ ਛੱਡ ਕੇ ਤੁਹਾਨੂੰ ਦੋ ਦੋ ਧਾਰਾਂ ਜਿਹੜੀਆਂ, ਇਹ ਨੋਟ ਕਰ ਲਓ ਵੀ ਕੋਈ ਮੈਂ ਐ ਨਹੀਂ ਹੈਗਾ ਵੀ ਸਿੱਧੀ ਖੜੀ ਆ, ਥਣਾ ਥੁਣਾ ਚ ਨਹੀਂ ਗੀ, ਐਨ ਆ ਤੁਹਾਡੇ ਸਾਹਮਣੇ ਸ਼ੀਸ਼ਾ ਜਿਹੜਾ। ਤੇ ਤੜਕੇ ਛੇ ਵਜੇ ਦੀ ਚਵਾਈ ਵੀਰ ਦੇ ਦੱਸਣ ਮੁਤਾਬਕ ਹੋਈ ਆ। ਤੇ ਬਾਕੀ ਸੱਜਣੋ ਜਿਹੜਾ ਥਣ ਲੱਗਣਾ ਇਹਦੀ ਚਵਾਈ ਤੁਸੀਂ ਆਪ ਵੀ ਗੈਸ ਲਾ ਲਿਓ। ਚਲੋ ਰੱਬ ਨੂੰ ਮਿਲਿਆ ਤਾਂ ਨਹੀਂ ਕੋਈ, ਪਰ ਕੁਛ ਆਈਡੀਏ ਹੋ ਜਾਂਦੇ ਆ ਜਦੋਂ ਹਰ ਟਾਈਮ ਇੱਕੋ ਕੰਮ ਜੇ 'ਚ ਰਹੋਗੇ ਤੁਸੀਂ, ਤੁਹਾਡਾ ਵੀ ਅੰਦਾਜ਼ਾ ਬਣ ਜਾਂਦਾ। ਪੰਦਰਾਂ ਤੋਂ ਪਲੱਸ ਦੁੱਧ ਦੇਣਾ ਇਹਦੇ ਲਈ ਕੋਈ ਜ਼ਿਆਦਾ ਮਹਿਣਾ ਨਹੀਂ, ਕੋਈ ਅਠਾਰਾਂ ਸਤਾਰਾਂ ਨਹੀਂ ਵੀਰ ਨੇ ਤੁਹਾਨੂੰ ਕਿਹਾ ਇੰਨਾ ਯਾਰ। ਜੇ ਇਹਨੇ ਦੁੱਧ ਨਾ ਨਾ ਦਿੱਤਾ ਪੰਦਰਾਂ ਤੋਂ ਪਲੱਸ, ਫਿਰ ਐਡੀ ਮਹਿ ਬਣਨ ਦਾ ਇਹਦਾ ਵੀ ਕੋਈ ਫਾਇਦਾ ਨਹੀਂ। ਕਿਉਂ ਵਾ?
ਹਾਂਜੀ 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 ਸੰਧੂ ਸਾਹਿਬ, ਆਰਾਮ ਨਾਲ ਹੀ।
ਇੰਨਾ ਦੁੱਧ ਤੈਨੂੰ ਕੋਈ ਜ਼ਿਆਦਾ ਨਹੀਂ, ਚੌਦਾਂ ਪੰਦਰਾਂ ਬੂਰੀ ਨੇ ਵੀ ਦੇਣਾ।
ਹਾਂ, ਚੌਦਾਂ ਪੰਦਰਾਂ ਕਿਲੋ ਉਹਨੇ ਬੁਰੀ ਨੇ ਪਾ ਜਾਣਾ।
ਹਾਂ, ਪਸਮਾ ਕਰ ਲਿਆ ਸੱਜਣੋ। ਤੇ ਮੈਂ ਜਿਵੇਂ ਤੁਹਾਨੂੰ ਦੱਸਿਆ ਸੀ ਨਾ ਵੀ ਦੁੱਧ ਵਾਲਾ ਥਣ, ਤੇ ਵੇਖੋ ਮੈਂ ਨੇ ਥਣ ਕੱਢਿਆ, ਤੁਹਾਡੀ ਵੀ ਰੂਹ ਖੁਸ਼ ਕਰੂਗੀ ਜਦੋਂ ਚਵਾਈ ਕੀਤੀ। ਚਲੋ ਜਾਣੀ ਤਾਂ ਇੱਕ ਘਰੇ ਆ ਤੇ ਪਰ ਹਾਂ ਆਉਂਦੇ ਨਾ ਛੱਟੇ ਇੱਥੋਂ ਤੱਕ।
ਆਹ ਵੇਖੋ ਸੰਧੂ ਸਾਹਿਬ,
ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਜਿਹੜਾ ਇਹਦਾ ਥਣ ਲੱਗਿਆ ਨਾ ਕਰਮ ਵਾਲੀ ਦਾ ਨੋਕ ਵਾਲਾ, ਤੇ ਬਾਕੀ ਦਾ ਕਰਮ ਵਾਲੀ ਨੇ ਜਦੋਂ ਬਸ ਕਰ ਪਸਮਾ ਕੀਤਾ ਤੇ ਉਹ ਤਾਂ ਐ ਦੁੱਖ ਹੀ ਤੋੜਤੇ ਆ।
ਆਹ ਵੇਖੋ।
ਵਾਕਿਆ ਹੀ ਓਕੇ ਰਿਪੋਰਟ ਝੋਟੀ ਆ। ਤੇ ਇਹਦਾ ਸਾਹਿਬ ਫਿਰ ਰੇਟ
ਇਹਦੀ ਸੰਧੂ ਸਾਹਿਬ ਜਿਹੜੀ ਅੱਜ ਦੀ ਡਿਮਾਂਡ ਹੈ ਸਹੀ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ।
ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ, ਨੀਲੀ ਰਾਵੀ ਦੀ ਤਾਜੀ ਸੂਈ ਪੰਦਰਾਂ ਕਿਲੋ ਵਾਲੀ ਝੋਟੀ ਸੱਜਣੋ, ਟੇਢੇ ਕੱਟ ਦੇ ਵਿੱਚ, ਓਕੇ ਰਿਪੋਰਟ, ਬਰੀਡ ਤੇ ਕੰਮ ਕਰਨਾ, ਦੁੱਧ ਤੇ ਸਾਰੇ ਪੱਖਾਂ ਦੇ ਵਿੱਚ ਪੂਰੀ।
ਹਾਂਜੀ,
ਇੱਕ ਪੈਂਤੀ ਚੋਂ ਮਾਨਤਾਨ ਤਾਂ ਹੋ ਜੂ,
ਆ ਇੱਕ ਪੈਂਤੀ ਚ ਕੋਈ ਮਾਨਤਾ ਨਾ ਹੋ ਜਾਊਗਾ।
ਕਰ ਦਿਆਂਗੇ। ਥਣ ਵੇ ਕੱਢਿਆ ਹਨਾ, ਦੁੱਧ ਵਾਕਿਆ ਹੀ ਹੋਊਗਾ ਤੇਰੀ ਝੋਟੀ ਥੱਲੇ, ਬੇਫਿਕਰੀ ਆ।
ਹਾਂਜੀ,
ਬੜੀ ਸ਼ਾਨਦਾਰ ਆ ਸੱਜਣੋ। ਤੇ ਇੱਕ ਆ ਗਈ ਅੱਗੇ ਆ, ਇਹਦਾ ਕੀ ਹਿਸਾਬ ਕਿਤਾਬ ਆ?
ਇਹ ਪਹਿਲਾ ਸੂਆ ਸੂਈ ਹੈ।
ਓਕੇ, ਪਲੂਨ ਸੂਈ ਆ।
ਹਾਂਜੀ,
ਇਹਦੇ ਕੋਲੇ ਬੱਚਾ ਕੱਟਾ ਕਿ ਕੱਟਾ ਹੀ ਇਹਦੇ ਕੋਲੇ?
ਨਹੀਂ, ਇਹਦੇ ਕੋਲ ਕਟਾਈ।
ਓਕੇ।
ਹਾਂਜੀ,
ਤੇ ਇਹ ਕਿੰਨੇ ਦਿਨਾਂ ਦੀ ਸੂਈ, ਕਿੰਨਾ ਕੁ ਦੁੱਧ ਆ?
ਇਹ ਥੋੜੀ ਥਣਾ ਜਿਹਾ ਆ ਗਈ, ਬੱਚੇ ਨੇ ਮੂੰਹ ਮਾਰਤਾ ਕਿ।
ਠੀਕ ਆ, ਕੋਈ ਚੱਕਰ ਨਹੀਂ।
ਇਹਦੇ ਥੱਲੇ ਬਾਰਾਂ ਕਿਲੋ ਦੁੱਧ ਹੋਣਾ ਇਸ ਟਾਈਮ।
ਪਹਿਲਣ ਕੱਟੀ ਥੱਲੇ ਕਿੰਨੇ ਦਿਨਾਂ ਦੀ ਸੂਈ ਆ?
ਹਾਂਜੀ, ਇੱਕ ਹਫ਼ਤੇ ਦੀ ਰੇਂਜ ਗਿਣ ਲਓ, ਦਿਨ ਅੱਜ ਛੇਵਾਂ ਸੱਤਵਾਂ।
ਕਿਆ ਬਾਤ ਆ, ਫਿਰ ਤਾਂ ਯਾਰ ਬੜਾ ਚੰਗਾ ਦੁੱਧ ਪਾਜੂ ਪਹਿਲਣ ਕੱਟੀ।
ਹਾਂਜੀ,
ਇਸ ਵੇਲੇ ਬਾਰਾਂ ਦੁੱਧ ਆ।
ਆ ਬਾਰਾਂ ਕਿਲੋ ਦੁੱਧ ਤਿਆਰ ਹੈ ਇਸ ਟਾਈਮ।
ਕਿਆ ਬਾਤ ਆ। ਕੱਢ ਬਾਹਰ ਤੋਰ, ਇਹਦੀ ਵੀ ਕਰਾ ਚੈੱਕ ਫਿਰ। ਬੱਚਾ ਮਗਰ ਕੱਟਾ ਸੱਜਣੋ, ਇੱਕ ਹਫ਼ਤੇ ਦੀ ਸੂਈ ਝੋਟੀ, ਨੀਲੀ ਦੀ, ਪਿਓਰ ਨੀਲੀ ਕਹਿ ਸਕਦੇ ਆ।
ਇਹ ਵੀ ਨੀਲੀ ਦੀ ਹੈ।
ਫਿਰ ਦੁੱਧ ਬੜਾ ਚੰਗੇ ਤੋਂ ਸਟਾਰਟ ਹੋਈ ਆ ਯਾਰ।
ਹਾਂਜੀ, ਬੱਚਾ ਬਹੁਤ ਚੰਗਾ ਪਾਇਆ ਇਹਨੇ ਵੀ।
ਤੇ ਬਾਬਾ ਫੇਰ ਇਹ ਪਹਿਲਣ ਮੇਰੇ ਹਿਸਾਬ ਨਾਲ ਤੇਰਾਂ ਚੌਦਾਂ ਕਿਲੋ ਦੁੱਧ ਦੇਊਗੀ ਜੇ ਬਾਰਾਂ ਹੁਣ ਵੀ ਆ,
ਸੰਧੂ ਸਾਹਿਬ, ਪਹਿਲਾਂ ਮੈਂ ਮਹੀਨੇ ਦੇ ਦੁੱਧ ਤੇ ਜਾਂਦੀ ਹੈ, ਇਹਨੇ ਸਟਾਰਟਿੰਗ ਬੜੀ ਛੇਤੀ ਫੜੀ।
ਹਨਾ?
ਹਾਂਜੀ,
ਵਾਕਈ ਚੋਣ ਇਹਦਾ ਵੀ ਚੰਗਾ ਹੋਊ,
ਆ ਜਵਾਬ ਸਾਹਿਬ ਬਹੁਤ ਚੰਗਾ ਇਹਦਾ।
ਥਣ ਚੰਗਾ ਲੱਗਾ ਝੋਟੀ ਨੂੰ ਸੱਜਣੋ। ਬਾਕੀ ਪਲੀ ਸੰਭੀ ਆ, ਜੇ ਚੱਲ ਵੀ ਤਾਂ ਦੁੱਧੋਂ ਪਤਾ ਨਹੀਂ ਕਿੱਧਰ ਨੂੰ ਗੇਮ ਲੈ ਜੇ। ਵੇਖੋ ਇਹਦੀ ਫੇਸ ਕੁਆਲਿਟੀ।
ਜੀ ਨਾ
ਪੀ ਲੈਂਦੇ ਪੀ ਲੈਂਦੇ, ਕੋਈ ਨਹੀਂ।
ਪੀ ਲੈ, ਪੀ ਲੈ, ਪੀ ਲੈ।
ਆਹ ਵੇਖੋ ਸੱਜਣੋ, ਥਣ ਵਿਰਲਾਂ ਵੁਰਲਾਂ ਕਰਮ ਵਾਲੀ ਨੂੰ ਨਾ ਬੜੀਆਂ ਚੰਗੀਆਂ ਲੱਗੀਆਂ ਹੋਈਆਂ। ਤੇ ਮਗਰ ਆ ਗਿਆ ਇਹਦੇ ਵੀ ਕੱਟਾ, ਤੇ ਅੱਖ ਵੇਖੋ ਇਹਦੀ, ਐਨ ਜਿਵੇਂ ਕਹਿ ਦਈਏ ਨਾ ਵੀ ਚੱਟੀ ਮਣਕਣੀ ਅੱਖ ਆ। ਚੱਲ ਪੁੱਤ ਫਿਰ ਨਹੀਂ ਪੀਣਾ ਤਾਂ। ਬਾਕੀ ਬੱਚਾ ਵੀ ਸੋਹਣਾ ਲੱਗ ਗਈ ਆਪਦੇ ਵਰਗਾ, ਹਨਾ?
ਹਾਂਜੀ, ਬੱਚਾ ਬਹੁਤ ਚੰਗਾ ਪਾਇਆ ਇਹਨੇ।
ਠੀਕ ਹੈ ਠੀਕ ਹੈ ਠੀਕ ਹੈ।
ਆ ਜਾ ਫਿਰ ਘੁਮਾ ਦੀ।
ਚੱਲ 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 ਚੱਲ। ਰਵੰਤ ਕਹਿੰਦਾ ਵੀ ਤੋਰ ਚੈੱਕ ਕਰਾ ਦਈਏ, ਕੋਈ ਕਸਰ ਰਹਿ ਨਾ ਜਾਵੇ। ਪੂਛ ਵਾ ਕਿੱਡੀ ਭਾਰੀ ਇਹਦੀ, ਹਨਾ?
ਹਾਂਜੀ, ਪਲੀ ਪੁਲੀ ਸੰਧੂ ਸਾਹਿਬ ਬਹੁਤ ਚੰਗੀ ਹੈ,
ਹਾਂ ਨਹੀਂ ਨਿੱਗਰ ਆ। ਲੈ ਚੱਲ, ਕੋਈ ਚੱਕਰ ਨਹੀਂ।
ਠੰਡੀ ਧੀਰੀ ਬਹੁਤ ਬੜੇ, ਫਿਰ ਕਾਹਲੀ ਨਹੀਂ ਪੈਂਦੀ ਨਹੀਂ।
ਆ ਜਿਵੇਂ ਪਹਿਲਾਂ ਨਾ ਬੱਚੇ ਬੁੱਚੇ ਤੇ ਓਕੇ ਆ।
ਹਾਂਜੀ, ਬੱਚੇ ਬੱਚੇ ਨਾਲ ਬਹੁਤ ਸਹਿਮਤ ਹੈ।
ਚਲੋ ਧੰਨਵਾਦ ਇਹਦਾ ਕਰਮ ਵਾਲੀ ਦਾ। ਸੱਜਣੋ ਧਾਰਾਂ ਇਹਦੀਆਂ ਵੀ ਤੁਸੀਂ ਚੈੱਕ ਕਰ ਲਿਓ।
ਆ ਵੇਖੋ,
ਇਹ ਪਹਿਲਣ ਕੱਟੀ ਆ, ਇਸ ਕਰਕੇ ਵੀ ਥੋੜਾ ਜਿਹਾ ਬੱਚੇ ਬੱਚੇ ਦਾ ਪਤਾ ਲੱਗ ਜਾਂਦਾ।
ਆ ਵੇਖੋ,
ਬੱਚੇ ਤੇ ਮਾੜਾ ਜਿਹਾ ਦੁੱਧ ਪਾਉਣ ਦਾ ਨਹੀਂ।
ਆ ਵੇਖੋ।
ਬੜੀ ਚਵਾਈ ਲੱਗੀ ਇਹਦੀ ਵੀ ਉਹਦੇ ਵਾਲੀ, ਹਨਾ?
ਹਾਂਜੀ,
ਨੇ ਚੋਣ ਦੀਆਂ ਮਈਆਂ ਖਰੀਆਂ ਤੇਰੀਆਂ, ਕੋਈ ਸ਼ੱਕ ਨਹੀਂ। ਐਨ ਓਕੇ ਰਿਪੋਰਟ ਆ ਸੱਜਣੋ, ਬੇਫਿਕਰ ਹੋ ਕੇ ਆਇਓ ਤੇ ਐਨ ਆਪਦੀ ਤਸੱਲੀ ਕਰ ਲਿਓ। ਬਾਰਾਂ ਦੁੱਧ ਪਹਿਲਣ ਕੱਟੀ ਕੋਲੇ, ਹਫਤੇ ਦੀ ਸੂਈ ਕੋਲੇ ਆ। ਚੰਗਾ ਦੁੱਧ ਪਾਊਗੀ ਸੱਜਣੋ, ਕਰਮਾਂ ਵਾਲੀ ਜਿਉਂਦੀ ਰਵੇ, ਕਿਹੜੇ ਘਰ ਦਾ ਸ਼ਿੰਗਾਰ ਬਾਨੀ ਆ। ਤੇ ਇਹਦਾ ਸਾਹ ਫਿਰ
ਇਹਦੀ ਡਿਮਾਂਡ ਸੰਧੂ ਸਾਹਿਬ ਅੱਜ ਦੀ ਇੱਕ ਲੱਖ ਤੇ ਵੀਹ ਹਜ਼ਾਰ ਰੁਪਏ।
ਇੱਕ ਲੱਖ ਤੇ ਵੀਹ ਹਜ਼ਾਰ।
ਹਾਂਜੀ,
ਦੁੱਧ ਦੇ ਹਿਸਾਬ ਨਾਲ ਝੋਟੀ ਬਹੁਤ ਚੰਗੀ ਆ ਫਿਰ, ਹਨਾ?
ਆ ਦੁੱਧ ਦੇ ਹਿਸਾਬ ਨਾਲ ਬਹੁਤ ਚੰਗਾ, ਇਹਨੇ ਦੁੱਧ ਦੀ ਸਟਾਰਟਿੰਗ ਜਿਹੜੀ ਬਹੁਤ ਚੰਗੀ ਫੜੀ।
ਹਨਾ ਯਾਰ, ਵੇਖਣ ਨੂੰ ਲੱਗਦੀ ਜਿਵੇਂ ਮੋਟੀ ਜੀ, ਅਗਲਾ ਆਈਡੀਆ ਲਾਵੇ ਤੇ, ਪਰ ਬਹੁਤ ਖਰੀ ਨਿਕਲੀ ਆ।
ਹਾਂਜੀ ਹਾਂਜੀ ਹਾਂਜੀ।
ਓਕੇ ਆ, ਬੱਚਾ ਵੀ ਟੌਪ ਦਾ ਲੱਗ ਗਈ, ਹਨਾ? ਨਹੀਂ ਠੀਕ ਆ ਜੱਟਾ, ਅੱਖ ਉੱਖ ਬੜੀ ਚੰਗੀ ਆ ਝੋਟੀ ਤੇ ਜਾਤ ਬਾਹਲੀ ਆ, ਤਾਂ ਹੀ ਕਰਮ ਵਾਲੀ ਨੇ ਚੰਗੀ ਸਟਾਰਟਿੰਗ ਕੀਤੀ ਆ। ਤੇ ਆਹ ਮੈਂ ਦਾ ਕੀ ਹਿਸਾਬ ਕਿਤਾਬ ਆ?
ਇਹ ਸੰਧੂ ਸਾਹਿਬ ਇਹਦਾ ਆ ਜੀ ਬੱਚਾ ਕੱਟੀ ਜੀ ਮਗਰ, ਕੋਈ ਵੀਹਾਂ ਦਿਨਾਂ ਦੀ ਮੰਨ ਲੈ, ਮਹੀਨੇ ਦੀ ਮੰਨ ਲੈ।
ਓਕੇ ਚਲੋ ਤਾਂ ਆਪਾਂ ਵਿਖਾ ਦੇਣਾ ਬੱਚਾ ਵੀਡੀਓ 'ਚ, ਹਨਾ?
ਹਾਂਜੀ ਹਾਂਜੀ।
ਠੀਕ ਆ,
ਤੀਜਾ ਸੂਆ ਦੱਸਿਆ ਜੀ ਮਾਲਕਾਂ ਨੇ ਆਪਾਂ ਨੂੰ, ਅੱਗੋਂ ਅਗਲਾ ਆਪਦੀ ਸਮਝ ਲਾ ਲੇ, ਤੀਜਾ ਮੰਨ ਲੇ, ਚੌਥਾ ਮੰਨ ਲੇ।
ਠੀਕ ਆ। ਇਹਦੇ ਮਾਲਕਾਂ ਨੇ ਆਪਾਂ ਨੂੰ ਤੀਜਾ ਦੱਸਿਆ, ਮਹੀਨੇ ਦੀ ਸੂਈ ਲਾ ਲੇ ਅਗਲਾ, ਜਿੰਨੇ ਦੀ ਮਰਜ਼ੀ ਲਾ ਲੇ।
ਹਾਂਜੀ, ਆ ਵੀਹਾਂ ਦੀ ਲਾ ਲੇ, ਆਪਾਂ ਨੂੰ ਵੀਹਾਂ ਦੀ ਦੱਸੀ, ਅਗਲਾ ਮਹੀਨੇ ਦੀ ਮੰਨ ਲੇ।
ਓਕੇ, ਦੁੱਧ ਇਹਦੇ ਕੋਲੇ
ਦੁੱਧ ਬਾਰਾਂ ਕਿਲੋ ਇਸ ਟਾਈਮ ਤਿਆਰ।
ਕੱਢੀ ਬਾਹਰ ਇਹਨੂੰ ਵੀ।
ਇਹ ਇਹਦੀ ਅੱਜ ਇਹਦੀ ਇਹ ਚਵਾਪ ਸਮਾਜ ਦਾ ਬਹੁਤ ਚੰਗਾ।
ਬਾਰਾਂ ਕਿਲੋ ਦੁੱਧ ਤਿਆਰ ਆ। ਚੋਣ ਚੋਣ ਇਹਦਾ ਵੀ ਚੰਗਾ ਹੋਊ।
ਇਹਦੀ ਅੱਠ ਵਜੇ ਚਵਾਈ ਹੋਈ ਜੀ ਸਵੇਰੇ ਅੱਜ, ਘਰੇ ਲਿਆ ਕੇ ਚੋਈ, ਅੱਜ ਆਈ ਆਪਣੇ ਕੋਲ।
ਓਕੇ, ਅੱਠ ਵਜੇ ਚਵਾਈ ਹੋਈ ਆ, ਮਗਰਾ ਕੱਟੀ ਆ। ਗੈਸ ਹੁਣ ਤੁਸੀਂ ਲਾ ਲਿਓ ਕਿੰਨੇ ਟਾਈਮ ਦਾ ਸੂਆ। ਚੋਣ ਚਾਣ ਸੌ ਦੀ ਸੌ ਆ। ਵੀਰ ਕਹਿੰਦਾ ਅੱਜ ਹੀ ਘਰੇ ਆਈ, ਅੱਠ ਵਜੇ ਦੀ ਚਵਾਈ ਹੋਈ ਆ। ਦੁੱਧ ਬਾਰਾਂ ਕਿਲੋ ਆ। ਜਿੰਨਾ ਸੱਜਣੋ ਸੂਏ ਪਸ਼ੂ ਥੱਲੇ ਦੁੱਧ ਦੱਸਿਆ ਜਾਂਦਾ ਤੁਸੀਂ ਚੋ ਸਕਦੇ ਆ। ਕੋਈ ਪਾਈਆ ਅੱਧਾ ਕਿਲੋ ਇੱਧਰ ਉੱਧਰ ਹੋ ਜਾਂਦਾ ਹੁੰਦਾ, ਤੇ ਜਿਹੜਾ ਸੂਏ ਪਸ਼ੂ ਦਾ ਦੁੱਧ ਆ ਨਾ ਉਨਾ ਹੀ ਦੱਸਿਆ ਜਾਂਦਾ ਜਿੰਨਾ ਹੁੰਦਾ। ਬਾਕੀ ਕੋਈ ਥਣਾਂ 'ਚ ਨਹੀਂ, ਕੋਈ ਐ ਨਹੀਂ ਹੈਗਾ।
ਸੰਧੂ ਸਾਹਿਬ, ਇਹ ਤਾਂ ਸੂਈ ਅੱਜ, ਕੋਈ ਪੜਦਾ ਰਹਿਣਾ ਨਹੀਂ।
ਹਾਂ, ਗੱਭਣ ਮੈਂਹ ਦੀ ਗੱਲ ਸੱਜਣੋ ਹੋਰ ਹੁੰਦੀ ਆ ਵੀ ਅਗਲਾ ਕਹਿੰਦਾ ਇਹਦਾ ਆਈਡੀਏ ਆ।
ਹਾਂਜੀ ਹਾਂਜੀ।
ਤੇ ਸਾਹਿਬ ਇਹਦਾ ਰੇਟ?
ਇਹਦੀ ਡਿਮਾਂਡ ਸੰਧੂ ਸਾਹਿਬ ਜੇ ਹੈਗੀ ਅੱਸੀ ਹਜ਼ਾਰ ਰੁਪਈਆ, ਇਹ ਪਝੱਤਰ ਹਜ਼ਾਰ ਦੀ ਦੇ ਦਾਂਗੇ ਜੀ।
ਹਾਂ, ਇਹਦੀ ਡਿਮਾਂਡ ਕਰਦੇ ਆ ਅੱਸੀ ਹਜ਼ਾਰ ਰੁਪਈਆ ਤੇ ਪਝੱਤਰ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ ਹਾਂਜੀ, ਮਗਰ ਕੱਟੀ।
ਮਗਰ ਕੱਟੀ ਹੈ ਨਾ, ਕੱਟੀ ਵੀ ਚੰਗੀ ਆ।
ਹਾਂਜੀ, ਦੁੱਧ ਬਾਰਾਂ ਕਿਲੋ, ਭਾਵੇਂ ਉਹਦੀ ਕੋਈ ਦੋ ਟਾਈਮ ਤਸੱਲੀ ਕਰੇ, ਤਿੰਨ ਟਾਈਮ ਕਰੇ।
ਤੇ ਮੇਰਾ ਮੰਨਣਾ ਜੇ ਬੰਦੇ ਸਾਂਭਣ ਵਾਲੇ ਕੋਲੇ ਚਲੀ ਗਈ ਕਿਲੋ ਦੁੱਧ ਹੋਰ ਵੱਧ ਜਾਣੀ ਆ, ਹਨਾ?
ਹਾਂ, ਵਧੂਗੀ ਇਹਦੀ, ਅਜੇ ਸਾਂਭ ਨਹੀਂ ਹੋਈ। ਹਾਂਜੀ
ਨਹੀਂ ਠੀਕ ਆ, ਫਿਰ ਦੁੱਧ ਦੇ ਹਿਸਾਬ ਨਾਲ ਕੋਈ ਰੇਟ ਨਹੀਂ।
ਹਾਂਜੀ।
ਤੇ ਆਹ ਇਹਦਾ ਕੀ ਹਿਸਾਬ ਕਿਤਾਬ ਆ?
ਇਹਨੂੰ ਅੱਜ ਚੌਥਾ ਦਿਨ ਹੋਇਆ ਜੀ ਇਹਨੂੰ ਸੂਈ ਨੂੰ।
ਓਕੇ, ਬੜਾ ਕੱਦ ਕਾਠ ਆ ਮੈਂਹ ਦਾ ਯਾਰ।
ਹਾਂਜੀ, ਤੀਜਾ ਸੂਆ ਸੂਈ ਜੀ।
ਠੀਕ ਆ, ਤੀਜਾ ਸੂਆ ਸੂਈ ਆ, ਇੱਕ ਰੰਗ ਕਾਲੀ,
ਹਾਂਜੀ ਹਾਂਜੀ। ਇੱਕ ਰੰਗ ਕਾਲੀ, ਵੱਡਾ ਕੱਦ ਕੱਟ,
ਵੱਡਾ ਕੱਦ ਕਾਠ, ਮਗਰ ਆ ਗਈ ਕੱਟੀ।
ਮਗਰ ਕੱਟੀ। ਹਾਂਜੀ,
ਤੇ ਇਹ ਇੱਧਰ ਨੂੰ ਨੱਪਦੀ ਜੀ ਆ ਸਾਈਡ, ਕੀ ਚੱਕਰ ਹੈ ਇਹਦੀ?
ਉਹ ਥੋੜਾ ਜਿਹਾ ਹੈਗਾ ਫਰਕ ਸਮਝੋ, ਇਹ ਚ ਨਹੀਂ ਹੈਗਾ, ਆ ਇਸ ਚੀਜ਼ ਚ ਫਰਕ ਆ ਤਾਂ।
ਹਾਂ ਓਕੇ, ਇਹਦੇ ਪੱਟ 'ਚ ਹੀ ਆ,
ਹਾਂ, ਖੁ- ਖੁੱਡਾ ਸਹੀ ਹੈ, ਤੁਰਨ ਚ ਕੋਈ ਫਰਕ ਨਹੀਂ।
ਤੁਰਨ 'ਚ ਕੋਈ ਫਰਕ ਨਹੀਂ, ਉਹ ਨਵਾਨ ਹੀ ਆ ਥੋੜੀ ਜੀ, ਹਨਾ?
ਹਾਂ ਹੂੰ।
ਤੇ ਦੁੱਧ ਇਹਦੇ ਕੋਲੇ ਹੁਣ ਕੱਢੀ ਬਾਹਰ ਇਹਨੂੰ ਵੀ,
ਦੁੱਧ ਬਾਰਾਂ ਕਿਲੋ, ਬਾਰਾਂ ਕਿਲੋ ਬੋਲਾ ਇਸ ਟਾਈਮ ਤਿਆਰ ਹੈ ਥੱਲੇ।
ਮਗਰ ਕੱਟੀ, ਬਾਰਾਂ ਕਿਲੋ ਬੋਲਾ ਤਿਆਰ।
ਹਾਂਜੀ, ਮਗਰ
ਸੂਆ ਕਿਹੜਾ ਸੂਈ, ਦੂਜਾ ਤੀਜਾ?
ਤੀਜਾ ਸੂਆ।
ਤੀਜਾ ਸੂਆ ਸੂਈ ਆ ਸੱਜਣੋ। ਬਾਡੀ ਸਟਰਕਚਰ ਬੜਾ ਤਗੜਾ ਮੈਂਹ ਦਾ। ਤੇ ਪਿਛਲੇ ਸੂਏ ਦੁੱਧ ਇਹਨੇ ਕਿੰਨਾ ਕੁ ਪਾਇਆ?
ਇਹਦੇ ਸੂਏ ਦੁੱਧ ਸੰਸੋ ਚੌਦਾਂ ਪੰਦਰਾਂ ਕਿਲੋ ਇਹਨੇ ਆਦੇ ਭਰਿਆ।
ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਸੱਜਣੋ ਇਹਨੇ ਦਿੱਤਾ ਵੀ ਹੋਊਗਾ ਇਹਦੇ ਸਰੀਰਕ ਢਾਂਚੇ ਦੇ ਹਿਸਾਬ ਨਾਲ।
ਸੰਸੋ ਪੰਦਰਾਂ ਤੋਂ ਪਲੱਸ ਹੀ ਜਾਊਗੀ, ਅੰਦਰ ਨਹੀਂ ਰਹਿੰਦੀ ਹੈ।
ਇਹ ਕਦੇ ਡਿੱਗੀ ਡੁੱਗੀ ਆ ਨਿੱਕੀ ਹੁੰਦੀ ਹਨਾ।
ਆ ਨਿੱਕੀ ਹੁੰਦੀ ਕਿਤੇ, ਤੁਰਨ ਚ ਨਹੀਂ ਕੋਈ ਫਰਕ ਪੈਂਦਾ।
ਹਾਂ, ਤਿਲਕ ਤੁਲਕ ਗਈ, ਗੋਹਾ ਕਰ ਲੈਂਦੇ ਇੱਕ ਜਗ੍ਹਾ ਫਿਰ। ਹੁਣ ਵੇਖੋ ਸੱਜਣੋ, ਇੱਥੇ ਖੜੀ ਮੈਂਹ ਦਾ ਨਾ ਸਰੀਰਕ ਢਾਂਚਾ ਵੇਖੋ ਤੇ ਲੇਵਾ ਭਾਂਡਾ ਐ ਨਾ ਕਰਮਾਂ ਵਾਲੀ, ਪੂਰੇ ਚੰਗੇ ਦੁੱਧ ਵਾਲੀ। ਯਾਰ ਪੰਦਰਾਂ ਤੋਂ ਪਲੱਸ ਦੁੱਧ ਤਾਂ ਦੇਣਾ ਚਾਹੀਦਾ ਐਤਕੀਆਂ ਨੂੰ।
ਹਾਂਜੀ, ਸੰਸੋ ਚਵਾਈ ਚਵਾ ਪਸਮਾ ਦੀ ਬਹੁਤ ਚੰਗੀ।
ਲੇਵੇ ਲੂਵੇ ਤੇ ਨਾੜਾਂ ਨੂੜਾਂ ਸੱਜਣੋ ਚੰਗੀਆਂ, ਥਣ ਲੱਗਾ ਮੁੱਠੀ ਵਾਲਾ, ਵੱਡੇ ਕੱਦ ਕਾਠ ਦੀ ਮੈਂਹ ਆ, ਘਰੇ ਦੁੱਧ ਤੇ ਲਾਉਣ ਨੂੰ ਕੋਈ ਮਾੜੀ ਨਹੀਂ। ਮਗਰ ਕੱਟੀ ਆ, ਇੱਕ ਰੰਗ ਕਾਲੀ। ਅੱਜ ਦੇਵਾਂਗੇ ਕਿੰਨੇ ਦੀ?
ਇਹਦੀ ਸੰਧੂ ਸਾਹਿਬ ਡਿਮਾਂਡ ਹੈਗੀ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਏ।
ਕਰੀ ਪਰੇ ਨੂੰ ਮਾੜੀ ਜੀ। ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ
ਹਾਂਜੀ, ਉਹ ਚੋਂ ਕੋਈ ਮੌਕੇ ਤੇ ਮਾਨਤਾਨ ਕਰਦੇ ਹਾਂ।
ਉਹਦੇ ਤੋਂ ਕਰ ਦਿਆਂਗੇ ਮੌਕੇ ਤੇ ਮਾਣ ਤਾਣ, ਹਨਾ।
ਹਾਂਜੀ
ਬਾਕੀ ਬੱਚੇ ਬੱਚੇ ਤੇ ਤਾਂ ਅਗਲਾ ਬੇਫਿਕਰ ਹੋ ਜੇ।
ਹਾਂਜੀ, ਬੱਚੇ ਬੱਚੇ ਨਾਲ ਫੁੱਲ ਸੈਂਸ।
ਹਾਂ, ਗਰੰਟੀ ਵਾਲੀ ਮੈਂ। ਜੇ ਚੰਗੀ ਮੈਂ ਕੋਈ ਹਨਾ ਪੈਸੇ ਹਿਸਾਬ ਦੇ ਲਾ ਕੇ ਦੁੱਧ ਤੇ ਲਾਉਣੀ ਚਾਹੁੰਦਾ ਤਾਂ ਲੈ ਲਵੇ।
ਹਾਂਜੀ, ਆ ਆ ਲੈ ਲਵਾ ਦਿੰਨੇ ਧਾਰਾਂ।
ਨਹੀਂ ਠੀਕ ਆ ਸੱਜਣੋ, ਬੱਚਾ ਛੱਡਤਾ ਸੀ, ਇਹਦੇ ਚੜਦੀ ਚੁੜਦੀ ਨੂੰ ਨਜ਼ਰ ਮਾਰ ਲਓ, ਕਿਉਂਕਿ ਇਹ ਚੀਜ਼ਾਂ ਦੇ ਵੀ ਸਬੂਤ ਹੋ ਜਾਂਦੇ ਆ। ਇਹ ਮੈਂ ਨਾ ਇਹ ਚੀਜ਼ ਨੂੰ ਇਹ ਵੀ ਨੋਟ ਕਰਿਓ, ਵਧੀਆ ਗੱਲ ਮੰਨਦਾ, ਕਈ ਵਾਰੀ ਨਾ ਸਾਡੇ ਨਾਲ ਆਪਦੇ ਨਾਲ ਖੁਦ ਨਾ ਹੋਈਆਂ ਵੀ ਇੱਥੋਂ ਬੱਚਾ ਲਾ ਕੇ ਮੈਂ ਪਾਸ ਕੀਤੀ, ਗੁਰਵੰਤ ਹੋ ਜਾਂਦੀ ਨਾ, ਤੇ ਗੱਡੀ 'ਚ ਚੜ੍ਹਨਾ ਕਈ ਵਾਰੀ ਭੁੱਲ ਜਾਂਦੀਆਂ ਹਨਾ, ਤੇ ਮੁੜ ਕੇ ਅਗਲਾ ਕਹਿੰਦਾ ਯਾਰ ਗੁਰਵੰਤ ਹਰਾਂ ਨੇ ਮੈਂ ਚੜ੍ਹਾਤੀ ਤੇ ਵੈ ਜੋ ਆਪਾਂ ਉੱਥੇ ਚੈੱਕ ਨਹੀਂ ਸੀ ਕੀਤੀ।
ਹਾਂਜੀ, ਭੁੱਲ ਜਾਂਦੀਆਂ ਸੰਧੂ ਸਾਹਿਬ, ਭੁੱਲ ਜਾਂਦੀਆਂ।
ਜਿਹੜਾ ਬੱਚਾ ਲਾ ਦੇਣਾ ਅਗਲੇ ਦਾ, ਇਹ ਆਪਣੇ ਕੋਲੇ ਸਬੂਤ ਆ ਵੀ ਬੱਚਾ ਚੱਟੀ ਜਾਂਦੀ ਸੀ ਬਾਈ।
ਹਾਂਜੀ, ਇਹ ਪਸ਼ੂ ਆ ਸੰਧੂ ਸਾਹਿਬ, ਕਈ ਕੁਝ ਕਰ ਜਾਂਦੀਆਂ।
ਹਾਂ, ਇਹ ਇਹ ਵਗਦੇ ਸਮੁੰਦਰ ਆ, ਵਾਕਿਆ ਕੋਈ ਸ਼ੱਕ ਨਹੀਂ।
ਹਾਂਜੀ,
ਇਹ ਘੰਟੇ ਦਾ ਨਹੀਂ ਪਤਾ ਕਦੋਂ ਕੀ ਹੋ ਜਾਣਾ। ਪਸਮਾ ਕਰ ਲਿਆ ਸੱਜਣੋ, ਤੇ ਬੱਚਾ ਕੱਟੀ ਜਿਹੜੀ ਮੂਹਰੇ ਬੰਨਤੀ, ਦੋ ਦੋ ਧਾਰਾ। ਤੁਹਾਨੂੰ ਜਿਵੇਂ ਮੈਂ ਪਹਿਲਾਂ ਗੱਲ ਦੱਸੀ ਆ ਨਾ, ਇਹ ਆਪਣੇ ਖੁਦ ਨਾਲ ਹੋਈਆਂ ਵੀਆਂ ਗੱਲਾਂ, ਇਹ ਕਿਸੇ ਦੀਆਂ ਸੁਣੀਆਂ ਸੁਣਾਈਆਂ ਨਹੀਂ। ਤੇ ਆਹ ਵੇਖੋ ਚਵਾਈ ਲੱਗੀ। ਬਾਕੀ ਬੜਾ ਤਗੜਾ ਬਾਡੀ ਸਟਰਕਚਰ ਆ। ਮੈਂ ਇਹਨੂੰ ਪੰਦਰਾਂ ਕਿਲੋ ਦੁੱਧ ਕੋਈ ਜ਼ਿਆਦਾ ਨਹੀਂ, ਫਿਰ ਐਡੀ ਮੈਂ ਆ।
ਆ ਵੇਖੋ।
ਨਹੀਂ ਚੋਣ ਤਾਂ ਐਨ ਹਨਾ ਆਉਂਦਾ, ਨੀਂਦ ਆਉਂਦੀ ਹੈ ਨਾ ਤੁਹਾਡੇ ਮਾਝੇ ਵਾਲਿਆਂ ਦੇ ਕਹਿਣ ਵਾਂਗੂ ਵੀ ਮੱਝ ਦੀ ਚਵਾਈ ਕਰਦੇ ਆ ਤੇ ਨੀਂਦ ਆਉਂਦੀ ਆ।
ਹਾਂਜੀ ਹਾਂਜੀ,
ਆਹ ਤਾਂ ਕਰਮਾਂ ਵਾਲੀ ਬਹਿ ਗਈ, ਇਹਨੂੰ ਉਠਾਈਏ ਫਿਰ। ਇਹ ਵੈੜ ਸੂਆ ਕਿਹੜਾ ਸੂਗੀ?
ਇਹ ਦੂਜਾ ਸੂਆ ਸੂਣੀ ਜੀ ਸੰਧੂ ਸਾਹਿਬ।
ਬੜੀ ਚਮਕ ਦਮਕਾ ਸਾਂਭੀ ਸੂੰਭੀ ਤੇਰੇ ਏਰੀਏ 'ਚ ਚੰਗੀ ਕਿਸੇ ਨੇ ਹਨਾ।
ਹਾਂਜੀ ਹਾਂਜੀ, ਜੇ ਨਾ ਜੀ ਅੱਠ ਤੋਂ ਦਸ ਦਿਨ ਲੈ ਜਾਓ ਸੰਧੂ ਸਾਹਿਬ ਜੀ, ਅੱਠ ਦਸ ਦਿਨ ਨਹੀਂ ਬੈਠ ਸੁੰਦੀ।
ਦਿਨ ਕਿੰਨੇ ਲੈ ਜੂ? ਹਾਂ, ਇਹ ਦਸ ਤੋਂ ਵੱਧ ਵੀ ਲੈ ਸਕਦੀ, ਘੱਟ ਨਹੀਂ ਲੈਂਦੀ ਹਨਾ।
ਹਾਂਜੀ ਹਾਂਜੀ, ਬਹੁਤ ਢਿੱਲਾ ਢੁੱਲਾ ਜੇ ਬਣ ਕੇ ਸੂਗੀ।
ਇਹ ਤਾਂ ਬੜਾ ਕੁਛ ਬਣ ਜਾਣਾ ਇਹਨੇ ਥੱਲਿਓਂ ਕਰਮਾਂ ਵਾਲੀ ਨੇ, ਕਿਉਂਕਿ
ਹਾਂਜੀ, ਠੰਡੀ ਧੀਰੀ ਇਹਦੀ ਆਵੇ, ਭਾਵੇਂ ਇੱਦਾਂ ਥੱਲੇ ਪੈ ਜੀ।
ਨਹੀਂ ਠੀਕ ਆ ਜੱਟਾ, ਕੱਲੀ ਕੱਚੀ ਕੱਚੀ ਆ, ਬਾਕੀ ਵੈੜ ਦਾ ਕੋਈ ਵੀ ਉੜਾ ਬੰਨਾ ਨਹੀਂ ਹਨਾ।
ਹਾਂਜੀ ਹਾਂਜੀ,
ਵੀ ਦਿਨ ਦਸ ਪੱਠੇ ਪਾਉਣੇ ਪੈਣੇ ਆ।
ਹਾਂ, ਦੂਜਾ ਸੂਆ ਸੂਣੀ।
ਸੂਆ ਦੂਜਾ, ਪਹਿਲਨ ਦਾ ਦੁੱਧ ਦਾ ਕੀ ਸਮਾਂ ਰਿਹਾ?
ਪਹਿਲਾਂ ਨੇ ਇਹਨੇ ਅਠਾਰਾਂ ਉੱਨੀ ਕਿਲੋ ਦੁੱਧ ਚਵਾਇਆ ਜੀ।
ਨਹੀਂ ਉਹਨੇ ਆਰਾਮ ਨਾਲ ਦਿੱਤਾ ਉਹ ਹਨਾ ਇਹਨਾਂ ਦਾ।
ਹਾਂਜੀ, ਹੁਣ ਦੂਜਾ ਦੂਜਾ ਸੂਆ ਸੂਣਾ ਜੀ।
ਕੱਢੀ ਬਾਹਰ ਇਹਨੂੰ। ਐਤਕੀ ਸੱਜਣੋ ਵੀਹ ਤੋਂ ਪਲੱਸ ਗਾਂ ਬੜੇ ਰਮਾਨ ਨਾਲ ਦੁੱਧ ਦਊ, ਬੜੇ ਰਮਾਨ ਨਾਲ। ਪਿਛਲੀ ਸੇਵਾ ਤੇ ਵੀ ਦੇਈ ਜਾਊਗੀ, ਕਿਉਂਕਿ ਜੇ ਤੁਸੀਂ ਆਮ ਸੇਵਾ ਵੀ ਕੀਤੀ ਤਾਂ ਵੀਹ ਤੋਂ ਪਲੱਸ ਦੁੱਧ ਦੇਣਾ ਇਹਨੂੰ, ਕੋਈ ਜ਼ਿਆਦਾ ਨਹੀਂਗਾ, ਕਿਉਂਕਿ ਪਲੀ ਸੰਭੀ ਤੇ ਚਮਕ ਦਮਕ ਵਾਲੀ ਚੰਗੀ ਵਹਿੜ ਆ। ਓਕੇ ਰਿਪੋਰਟ। ਥਣ ਵੀ ਚੰਗਾ ਲੱਗਾ ਹਨਾ ਸਾਹਿਬ?
ਥਣ ਚ ਹੱਥੀ ਚਵਾਈ ਵਾਲਾ ਲੱਗਾ ਸੰਧੂ ਸਾਹਿਬ।
ਹਾਂ, ਟਿੱਪਣ ਟੁੱਪਣ ਆਈ ਐਨ ਇੱਕੋ ਜੀ ਚਾਰਾਂ ਚੋਂ।
ਹਾਂ, ਟਿੱਪਣ ਟੁੱਪਣ ਬਹੁਤ ਚੰਗੀ।
ਠੀਕ, ਧੰਨਵਾਦ। ਚੱਲ ਪੁੱਤ।
ਵੇਖੋ ਸੱਜਣੋ, ਕੱਦ ਕਾਠ ਵਾਲੀ ਆ, ਨਿੱਕੀ ਨਾ ਮੰਨਿਓ, ਵੱਡੇ ਢਾਂਚੇ ਦੀ ਵੱਡੀ ਵਹਿੜ। ਮੰਨ ਲਓ ਵੀ ਬਾਹਲੀ ਵੱਡੀ ਨਾ ਸੋਚ ਕੇ ਲਿਓ, ਓਕੇ ਰਿਪੋਰਟ ਗਾਂ ਜਿਹੜੀ ਘਰੇ ਰੱਖਣ ਵਾਲੀ ਚੀਜ਼ ਆ, ਵੀ ਜਿਵੇਂ ਆਪਾਂ ਨੂੰ ਆਮ ਘਰੇ ਚਾਹੀਦੀ ਗਾਂ ਨਾ, ਉਹ ਚੀਜ਼ ਆ, ਨਾ ਬਾਹਲੀਆਂ ਵੱਡੀਆਂ ਚ ਨਾ ਬਾਹਲੀਆਂ ਛੋਟੀਆਂ, ਤੋਹਫਾ ਗਾਂ। ਰੇਟ ਇਹਦਾ ਫਿਰ ਸਾਹਿਬ?
ਸੰਧੂ ਸਾਹਿਬ, ਡਿਮਾਂਡ ਹੈ ਜੀ ਅੱਜ ਕਰਾਉਣ ਨੂੰ ਭਾਵੇਂ ਸੱਤਰ ਕਰ ਲਈਏ, ਪਰ ਜਿੱਥੇ ਦੇ ਦੇਣੀ ਆ ਹਾਂ ਨਾ ਜਿਹੜੀ ਪੈਂਹਠ ਹਜ਼ਾਰ।
ਠੀਕ ਆ, ਮੁੱਲ ਕਰਨ ਨੂੰ ਸੱਤਰ ਵੀ ਕਰੀ ਫਿਰੀਏ ਤੇ ਪਰ ਦੇ ਦਿਆਂਗੇ ਅੱਜ ਪੈਂਹਠ ਹਜ਼ਾਰ ਦੀ।
ਹਾਂਜੀ, ਪੈਂਹਠ ਹਜ਼ਾਰ ਚੋਂ ਕੋਈ ਮਾਨਤਾ ਹੋ ਜਾਊਗੀ ਮੌਕੇ।
ਫਿਰ ਮਾੜੀ ਨਹੀਂ, ਵੇਚਣ ਵਾਲਾ ਵੀ ਫੜ ਲੇ, ਦਸ ਦਿਨ ਪੱਠੇ ਪਾਲੇ, ਵਿਕਣੀ ਤਾਂ ਸੱਤਰ ਬਹੱਤਰ ਦੀ ਪਝੱਤਰ ਦੀ ਗਾਂ, ਮਾਰਨਾ ਇਹਨੇ ਮਾਰ ਜਾਣਾ, ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ, ਅੱਸੀ ਨੂੰ ਮੱਥਾ ਮਾਰਨਾ ਸੰਧੂ ਸਾਹਿਬ। ਹਾਂਜੀ,
ਤੇ ਆਹ ਆਹ ਦਾ ਕੀ ਹਿਸਾਬ ਆ? ਵੀ ਵਹਿੜ ਤੇਰੀ ਚੰਗੀ ਆ।
ਇਹ ਪਹਿਲਣ ਵੱਛੀ ਸੂਣੀ ਜੇ, ਚਾਰ ਦੰਦ ਜੇ ਮੂੰਹ।
ਠੀਕ ਆ, ਪਲੂਣ ਸੂਗੀ, ਮੂੰਹੋਂ ਚਾਰ ਦੰਦ, ਇਹ ਵੀ ਚੰਗੀ ਸਾਂਭੀ ਕੇ
ਹਾਂਜੀ, ਤੇ ਲਾਟੋ ਲਾਏ ਦੇ ਕੋਲ ਬਹੁਤ ਜੇ ਵੇਖੋ, ਫੁੱਟਬਾਲਾਂ ਨੂੰ ਤਿਆਰ ਹੋਊਗੀ ਥੱਲੇ।
ਵਾਕਿਆ ਹੀ।
ਹਾਂਜੀ ਹਾਂ, ਥਣ ਥੁਣ ਬਹੁਤ ਚੰਗਾ, ਹੱਥੀ ਚੁਆਈ ਵਾਲਾ।
ਥਣ ਤਾਂ ਪੂਰਾ ਕੱਢ ਜੂ ਇਹ ਵੀ, ਚਵਾਈ ਵਾਲਾ ਕੱਢੂਗੀ ਹਨਾ।
ਹਾਂਜੀ,
ਠੀਕ ਆ, ਦਿਨ ਕਿੰਨੇ ਲੈ ਜੂ? ਨਹੀਂ ਥਣ ਚੰਗਾ,
ਜੇ ਨਾ ਇੱਕ ਹਫ਼ਤੇ ਦੀ ਰੇਂਜ 'ਚ ਇਹ ਵੀ ਲੈ ਜਾਓ ਜੀ, ਇੱਕ ਹਫ਼ਤਾ ਵੈੜ ਦੀ ਸੂੰਦੀ।
ਹਾਂ ਲੈ ਜੂਗੀ ਹਫਤੇ ਤੋਂ ਦਸ ਦਿਨ ਹਨਾ, ਤੇ ਦੁੱਧ ਚੰਗਾ ਪਾ ਜੂ।
ਹਾਂਜੀ, ਦੁੱਧ ਪਹਿਲੇ ਸੂਏ ਕੋਈ ਹੋ ਸਕਦਾ ਵੀਹ ਨੂੰ ਮੱਥਾ ਮਾਰ ਜੀ।
ਮਾਰਨਾ ਚਾਹੀਦਾ ਯਾਰ, ਜਾਤ ਬਰੀਡ ਵਾਲੀ ਆ।
ਹਾਂਜੀ, ਨਹੀਂ ਤਾਂ ਸਤਾਰਾਂ ਅਠਾਰਾਂ ਕਿਲੋ ਤੋਂ ਕਿਤੇ ਗਿਆ ਨਹੀਂ।
ਗਿਆ ਨਹੀਂ ਪਲੀ ਸੰਭੀ ਨਿੱਗਰ, ਇਹਦਾ ਪਤਾ ਹੀ ਕੋਈ ਨਹੀਂ ਕਿੱਧਰ ਨੂੰ ਚੱਲ ਪੈਣਾ ਇਹਨੇ।
ਹਾਂਜੀ,
ਤੋਰ ਕਰਾ ਦਈਏ ਇਹਦੀ ਵੀ ਚੈੱਕ, ਕੱਢੀ ਬਾਹਰ। ਸੱਜਣੋ, ਸੂਆ ਪਹਿਲਾ ਸੂੰਦੀ ਤੇ ਬਾਕੀ ਗੁੱਬ ਗੁੱਬ ਬੜਾ, ਜਿਵੇਂ ਏਰੀਏ ਦੇ ਹਿਸਾਬ ਨਾਲ ਕਹਿ ਦਿੰਦੇ ਆ ਨਾ ਵੀ ਵਜਨ ਮੌਜੂਦ ਤੇ ਨਿੱਗਰ ਵਹਿੜ। ਵੇਖੋ, ਗੁਰਵੰਤ ਦੇ ਪੈਰ ਨਹੀਂ ਲੱਗਣ ਦਿੰਦੀ, ਧੂਈ ਫਿਰਦੀ ਆ। ਹੈ ਨਾ ਕਿਆ ਬਾਤ ਵਾਲੀ ਵੱਛੀ।
ਸੰਧੂ ਸਾਹਿਬ, ਇਹਨੂੰ ਨਾ ਅੰਦਰ ਬੰਨ੍ਹਦੇ ਰਹੇ ਆ ਮਾਲਕ, ਤਾਂ ਹੀ ਭੱਜ ਭੱਜ ਜਾਂਦੀ ਬਰਾਂਡੇ,
ਠੀਕ ਆ, ਵਾਕਿਆ ਨਹੀਂ ਵਹਿੜ ਸੰਭੀ ਵੀ ਬਹੁਤ, ਸਾਂਭਣ ਵਾਲਿਆਂ ਦਾ ਵੀ ਧੰਨਵਾਦ ਆ ਸੱਜਣੋ, ਕਿਉਂਕਿ ਘਰ ਖਵਾਉਣਾ ਪੈਂਦਾ ਤੇ ਏਡੀਆਂ ਏਡੀਆਂ ਵਹਿੜਾਂ ਫੇਰ ਬਣਦੀਆਂ।
ਨਹੀਂ ਤੇ ਲੱਤਾਂ ਧੋ ਧੋ ਤੁਰਦੀਆਂ।
ਹਾਂ, ਨਹੀਂ ਤਾਂ ਲੱਤਾਂ ਹੀ ਅੜਾਈ ਜਾਂਦੀਆਂ ਹੁੰਦੀਆਂ ਜਦੋਂ ਨਾ ਕੁਛ ਪਿਆ ਹੋਵੇ, ਤੇ ਫਿਰਦੀ ਨਾ ਘੋੜੀ ਵਾਂਗੂ ਨੱਚਦੀ।
ਹਾਂਜੀ,
ਆ ਗਾਂ ਪਾਲਣੀ ਐਡੀ ਕੋਈ ਸੌਖੀ ਜੀ ਗੱਲ ਨਹੀਂ।
ਨਹੀਂ ਨਹੀਂ, ਬੜੀ ਖੁਰਾਕ ਚਾਰਨੀ ਪੈਂਦੀ ਆ, ਇਹ ਕਹਿਣਾ ਹੀ ਸੌਖਾ ਹੁੰਦਾ।
ਸ਼ਕੀਨੀਆਂ ਸ਼ਕੂਨੀਆਂ ਬਹੁਤ ਚੰਗੀਆਂ ਵੇਖੋ ਵੈੜ।
ਹਾਂ ਨਹੀਂ, ਸ਼ਕੀਨ ਵੈੜ ਬਹੁਤ ਚੰਗੀ ਆ, ਹਜੇ ਇਹਨੂੰ ਐ ਓਪਰਾ ਵੀ ਕਰੀ ਜਾਂਦੀ ਆ ਹਨਾ।
ਹਾਂਜੀ ਹਾਂਜੀ, ਉਹ ਅਜੇ ਆਪਣੇ ਤੋਂ ਕਰਦੀ ਉਪਰਾ ਬਗਾਨੇ ਥਾਂ ਹੀ ਕਰ ਟਿੱਪਣ ਲੱਗਿਆ ਨਹੀਂ ਲਿਆ, ਉਹ ਡਰਦੀ ਆਪਣੇ ਤੋਂ।
ਉਸ ਤਰ੍ਹਾਂ ਨੇ ਤਿੱਪਣ ਲੱਗਿਆ ਲੱਤ ਨਹੀਂ ਪੱਟੀ।
ਠੀਕ ਆ, ਰੇਟ ਇਹਦਾ
ਰੇਟ ਇਹਦਾ ਸੰਧੂ ਸਾਹਿਬ ਡਿਮਾਂਡ ਕਰਨ ਨੂੰ ਭਾਵੇਂ ਸੱਠ ਹਜ਼ਾਰ ਕਰ ਲਈਏ, ਇਹ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਪਚਵੰਜਾ ਹਜ਼ਾਰ ਦੀ।
ਹਾਂਜੀ
ਗਾਵਾਂ ਤੇਰੀਆਂ ਦੋਨੇ ਹੀ ਜਾਇਜ਼ ਆ ਹਨਾ।
ਹਾਂਜੀ,
ਬਾਕੀ ਚਲੋ ਮਾਲ ਆਪਦੀ ਆਪਦੀ ਜਗ੍ਹਾ ਤੇ ਆ, ਪਰ ਗਾਵਾਂ ਸੱਜਣੋ ਪਚਵੰਜਾ ਹਜ਼ਾਰ ਦੇ ਵਿੱਚ ਵੈੜ
ਆਖਦੇ ਜੇ ਮੱਝ ਨੂੰ ਪਾਸੇ ਦਾ ਫਰਕ ਨਾ ਹੁੰਦਾ ਤੇ ਹੈਗੀ ਦੋ ਲੱਖ।
ਵੇਖੋ, ਹੈ ਨਾ ਕਿਆ ਬਾਤ।
ਤੇ ਆਜੋ ਅੱਗੇ ਆ, ਫੇਰ ਤੁਹਾਨੂੰ ਇੱਕ ਵਾਰੀ ਕੈਮਰਾ ਮਾਰ ਕੇ ਮੈਂ ਵਿਖਾ ਦਈਏ।
ਵੇਖੋ ਗੱਡ ਗਈ ਹੈ।
ਬੜਾ ਵੱਡਾ ਢਾਂਚਾ ਸੀਗਾ ਮੈਂ ਦਾ,
ਹਾਂਜੀ।
ਸੰਧੂ ਸਾਹਿਬ, ਜੇ ਮਾੜਾ ਜਿਹਾ ਪਾਸੇ ਦਾ ਫਰਕ ਨਾ ਹੁੰਦਾ, ਮੱਝ ਵੀ ਦੋ ਲੱਖ ਦੀ
ਹੈਗੀ ਸੀ ਬਾਈ, ਕੋਈ ਸ਼ੱਕ ਨਹੀਂ।
ਜਿਹੜਾ ਸਵਾ ਲੱਖ ਡਿਮਾਂਡ ਕੀਤੀ ਉਹ ਪਾਸੇ ਕਰਕੇ ਕੀਤੀ।
ਇੱਕ ਇੱਕ ਸੱਠ ਦੀ ਮੈਂ ਤਾਂ ਹੈਗੀ ਸੀ ਹਨਾ,
ਹਾਂਜੀ, ਉਹ ਗੱਲ ਅੱਗੇ ਉਹ ਬੰਦੇ ਬੈਠੇ ਜਿਹੜੇ, ਉਹਨਾਂ ਨੂੰ ਆਖਿਆ ਵੀ ਇੱਕ ਸੱਠ ਤੋਂ ਮਾਲਕ ਕਹਿੰਦਾ ਸੀ ਮੇਰੀ ਦੋ ਲੱਖ ਦੀ ਮੱਝ ਸੀ, ਜੇ ਪਾਸੇ ਦਾ ਫਰਕ।
ਡੇਢ ਸੰਧੂ ਸਾਹਿਬ, ਡੇਢ ਤੋਂ ਤਾਂ ਨਹੀਂ ਗੱਲ ਹੋਣੀ।
ਵਾਕਿਆ ਹੀ ਕੋਈ ਸ਼ੱਕ ਨਹੀਂ ਵੀਰੇ, ਹੋਣੀ ਸੀਗੀ।
ਹਾਂਜੀ
ਤੇ ਚਲੋ ਬਾਕੀ ਦੁੱਧ ਤਾਂ ਇਹਨੇ ਉਨਾ ਹੀ ਦੇਣਾ,
ਹਾਂਜੀ।
ਦੁੱਧ ਸੋਲਾਂ ਕਿਲੋ ਮੈਂ ਭਰ ਦੂੰਗੀ।
ਭਰ ਦੂਗੀ ਪੰਦਰਾਂ ਤੋਂ ਪਲੱਸ ਹਨਾ।
ਹਾਂਜੀ
ਕੋਈ ਤੁਰਨ ਚ ਫਰਕ ਥੋੜਾ ਹੈ।
ਹਾਂ ਨਹੀਂ ਨਹੀਂ, ਨਾਲੇ ਬਾਈ ਜਿਹੜੇ ਬੱਚਾ ਚੰਗੇ ਲਾਉਂਦੀ, ਸ਼ਾਹ ਕਾਲੀ ਕੱਟੀ ਵੀ ਚੰਗੀ ਦੇਗੀ।
ਹਾਂਜੀ
ਸਵਾ ਲੱਖ ਇਹਦੀ ਡਿਮਾਂਡ ਹਨਾ ਆਪਣੀ, ਇਹਦਾ ਅੱਸੀ ਹਜ਼ਾਰ,
ਹਾਂਜੀ।
ਹਾਂਜੀ
ਹਾਂ, ਇਹ ਅੱਸੀ ਹਜ਼ਾਰ ਪਝੱਤਰ ਦੀ ਆਖਿਆ ਦੇ ਦਾਂਗੇ।
ਪਝੱਤਰ ਦੀ ਦੇ ਦਿਆਂਗੇ।
ਦੁੱਧ ਬਾਰਾਂ ਕਿਲੋ, ਭਾਵੇਂ ਕੋਈ ਦੋ ਟਾਈਮ ਤਸੱਲੀ ਕਰੇ, ਤਿੰਨ ਟਾਈਮ।
ਅੱਜ ਲੇਟ ਚੋਈ ਆ, ਸਵੇਰੇ ਚੋਵਾਂਗੇ।
ਠੀਕ ਹੈ ਠੀਕ ਹੈ ਠੀਕ। ਉਹਦਾ ਅਗਲਾ ਯਾਰ ਆਪਦੀ ਟਾਈਮੋ ਟਾਈਮ ਚੋਲੇ, ਸੂਈ ਮੈਂ ਆ।
ਹਾਂਜੀ, ਸਾਨੂੰ ਚੋਣ ਚੋਣ ਵਾਲੋਂ ਨਹੀਂ ਕੋਈ, ਸਾਡੇ ਘਰੇ ਭਾਵੇਂ ਦਸ ਟਾਈਮ ਚੋਵੇ।
ਹਾਂ ਨਹੀਂ, ਸਿਆਣੀ ਗੱਲ ਆ, ਲੱਖ ਰੁਪਈਏ ਦੀ ਗੱਲ। ਤੇ ਆਹ ਕੱਟੀ ਦਾ ਵੀ ਕੋਈ ਓੜਾ ਬੰਨਾ ਨਹੀਂ ਪਹਿਲਾਂ ਦਾ ਹਨਾ।
ਹਾਂਜੀ।
ਨਹੀਂ ਠੀਕ ਆ। ਇਹ ਸਵਾ ਦੀ ਕਹਿਤੀ, ਇੱਕ ਵੀਹ ਦੀ।
ਨਹੀਂ, ਇਹ ਵੀਹ ਦੀ। ਹਾਂਜੀ
ਨਹੀਂ ਠੀਕ ਆ, ਓਕੇ ਰਿਪੋਰਟ ਆ ਝੋਟੀ ਹਨਾ, ਦੁੱਧ ਬਹੁਤ ਆ।
ਹਾਂਜੀ।
ਤੇ ਆਹ ਕਹਿਤੀ ਆਪਾਂ ਇੱਕ ਪੈਂਤੀ।
ਇੱਕ ਪੈਂਤੀ।
ਓਕੇ, ਇਹ ਵੀ ਮੈਂ ਸੱਜਣੋਂ ਐਨ ਕੀ ਕਹਿਣੀ ਆ ਕਰਮਾਂ ਵਾਲੀ, ਕਿਹੜੇ ਘਰੇ ਜਾਣੀ ਆ, ਇਹਦਾ ਅੰਜਲ ਆ। ਤੇ ਬਾਕੀ ਬੱਚੇ ਬੁੱਚੇ ਬੜੇ ਸ਼ਾਨਦਾਰ ਪਾਰਸ ਦਾ ਹਨਾ।
ਪਾਰਸ ਦਾ ਕੱਟਾ ਜਿਹਦੇ ਕੋਲ। ਹਾਂਜੀ,
ਠੀਕ ਆ। ਤੇ ਬੂਰੀ ਦਾ ਫਿਰ ਬੂਰੀ ਆ ਸੱਜਣੋਂ, ਦੁਬਾਰਾ ਫੇਰ ਇੱਕ ਵਾਰੀ ਤੁਹਾਨੂੰ ਕੈਮਰੇ ਤੇ ਕਰਤੀ, ਕੀ ਕਹਿਣੇ।
ਬੱਚੇ ਝੋਟੀ ਵੀ ਚੰਗੀ ਲਾਊਗੀ।
ਹਾਂ ਚੰਗੇ ਲਾਊਗੀ ਉਹ ਝੋਟੀ ਆ ਤਾਂ ਹੀਰਾ ਮੈਂ ਆ ਸੱਜਣੋਂ। ਧੰਨਵਾਦ, ਤੁਸੀਂ ਆਪਣਾ ਇੰਨਾ ਟਾਈਮ ਕੱਢ ਕੇ ਵੀਡੀਓ ਨੂੰ ਐਂਡ ਤੱਕ ਵੇਖਿਆ, ਤੇ ਮਿਲਦੇ ਹਾਂ ਆਪਾਂ ਕੋਈ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ।